ਕਿਵੇਂ ਪੱਚੀ ਗਿਆਰਾਂ ਚੱਕਦਾ ਫਿਰ ਦਿੱਲੀ ਨੂੰ?
ਇਹ ਜਹਾਜ਼ ਹੀ ਆ, ਪੱਚੀ ਗਿਆਰਾਂ ਕਾਹਦਾ?
ਹੈ?
ਜਹਾਜ਼ ਹੀ ਹੈ ਇਹਦਾ।
ਕਸੇ ਜੇ ਟਾਇਰ ਆ, ਪਹੁੰਚ ਜੂਗਾ।
ਇਹ ਪੜੂਆ ਪੜੂਆ ਜਾਣਾ।
ਅੱਛਾ, ਜਹਾਜ਼ ਬਣਾ ਦਿਓਗੇ ਫਿਰ ਇਹਨੂੰ? ਹੈ?
ਪੂਰਾ ਜਹਾਜ਼ ਬਣਾਵਾਂਗੇ।
ਪਹਿਲਾਂ ਵੀ ਗਏ ਸੀ ਲੈ ਕੇ?
ਪਹਿਲਾਂ ਵੀ ਗਏ ਸੀਗੇ।
ਕੀ ਲੱਗਦਾ, ਹੁਣ ਤਾਂ ਬੜਾ ਕੁਝ ਰੱਖੀ ਬੈਠਿਆ ਰਾਹ ਦੇ ਵਿੱਚ।
ਤੇ ਫਿਰ ਕੀ ਰੱਖੀ ਬੈਠੇ ਦਾ?
ਹੂੰ।
ਆਪਾਂ ਵੀ ਗੁਰੂ ਦੇ ਸਿੰਘ ਆ ਦਸਵੇਂ ਪਾਤਸ਼ਾਹ ਦੇ।
ਪੈਂਤੀ ਗਿਆਰਾਂ ਲੈ ਕੇ ਆ ਬਾਈ ਜੀ ਜਾ ਰਹੇ ਨੇ, ਫਾਜ਼ਿਲਕਾ ਤੋਂ ਆਏ ਨੇ। ਕਹਿੰਦੇ ਪਿਛਲੇ ਵਾਰੀ ਵੀ ਸਾਲ ਤੋਂ ਉੱਤੋਂ ਲਾ ਕੇ ਆਏ ਤੇ ਇਸ ਵਾਰੀ ਵੀ ਕਹਿੰਦੇ ਛੂਕਦਾ ਜਾਊਗਾ। ਜਹਾਜ਼ ਹੈ, ਇਹਨੂੰ ਪੱਚੀ ਗਿਆਰਾਂ ਨਾ ਸਮਝੋ। ਤੇ ਵੱਡਾ ਜਿਹੜਾ ਮਾਹੌਲ ਹੈ ਆ, ਕਿਸਾਨ ਅੰਦੋਲਨ ਦਾ ਬਣਿਆ ਪਿਆ। ਤਸਵੀਰਾਂ ਗਿੱਦੜਬਾਹਾ ਦੀਆਂ, ਜਿੱਥੇ ਟਰਾਲੀਆਂ ਜਿਹੜੀਆਂ ਭਰ ਕੇ ਕਿਸਾਨ ਵੱਡੇ ਇਕੱਠ ਨੇ ਇੱਥੋਂ ਅੱਗੇ ਜਾ ਰਹੇ ਨੇ ਇਕੱਠੇ ਹੋ ਕੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਲਗਾਤਾਰ ਕਰ ਰਹੇ ਆ। ਕੋਈ ਆਸ਼ਾ ਟਰੈਕਟਰ ਲੈ ਕੇ ਜਾ ਰਿਹਾ, ਕੋਈ ਪੈਂਤੀ ਗਿਆਰਾਂ ਲੈ ਕੇ ਜਾ ਰਿਹਾ ਆ। ਜਿਵੇਂ ਜਿਵੇਂ ਤੇ ਆ, ਦਿੱਲੀ ਨੂੰ ਅੱਗੇ ਕਾਫਲੇ ਆ ਜਿਹੜੇ ਵੱਡੇ ਕਾਫਲੇ ਲੈ ਕੇ ਜਾ ਰਹੇ ਨੇ, ਵੱਡੇ ਇਕੱਠ ਆ ਜਿਹੜੇ ਹੋ ਰਹੇ ਨੇ। ਜਿੱਥੇ ਇੱਕ ਪਾਸੇ ਅ, ਰੋਕਾ ਲਾ ਕੇ ਰੋਕਣ ਦੀ ਗੱਲ ਸਾਹਮਣੇ ਆ ਰਹੀ ਹੈ, ਪਰ ਦੂਜੇ ਪਾਸੇ ਕਿਸਾਨਾਂ ਦੀ ਜਿਹੜੀ ਤਿਆਰੀ ਹੈ ਉਹ ਵੀ ਪੂਰੀ ਹੈ ਤੇ ਪੂਰੇ ਹੌਸਲੇ 'ਚ ਹੈ। ਕਹਿੰਦੇ ਇਸ ਵਾਰ ਤਾਂ ਅਸੀਂ ਜਿਹੜਾ ਆ ਫਤਿਹ ਕਰਕੇ ਆਵਾਂਗੇ ਮੋਰਚਾ, ਵਿੱਚ ਵਿਚਾਲੇ ਜੇ ਨਹੀਂ ਛੱਡਦੇ ਜਿਵੇਂ ਪਹਿਲਾਂ ਛੱਡ ਕੇ ਆਏ ਸੀ। ਬੜੇ ਲਾਏ ਉਹਨਾਂ ਨੇ ਬੈਰੀਕੇਡ ਲਾ ਕੇ, ਤਾਂ ਬੈਰੀਕੇਡ ਚੱਕਣ ਵਾਲੇ ਸੀ, ਐਤਕੀ ਤਾਂ ਬੜਾ ਕੁਝ ਰੱਖੀ ਬੈਠੇ ਆ।
ਫਿਰ ਕੀ ਚੱਕੀ ਬੈ ਰੱਖੀ ਬੈਠੇ, ਆਪਾਂ ਚੱਕਣ ਵਾਲੇ ਵੀ ਆ।
ਹੂੰ।
ਜੇ ਰੱਖਣ ਵਾਲੇ ਤੇ ਚੱਕਣ ਵਾਲੇ ਵੀ ਆ ਵਿੱਚ।
ਪੈਂਤੀ ਕਿਹੜਾ ਟੱਪ ਜੂ ਉੱਥੋਂ ਦੀ ਫਿਰ?
ਟਪਾ ਦਾਂਗੇ, ਨਾਲੇ ਵੀ ਤੇ ਟਪਾ ਦਾਂਗੇ।
ਨਾਲੇ ਵੀ ਦੀ ਟੱਪ ਜੂਗਾ?
ਹੋਰ।
ਇੰਨਾ ਹੌਸਲਾ ਹੈ। ਟਰਾਲੀ ਭਾਰੀ ਨਾ ਹੋਵੇ ਕਿਤੇ, ਮਗਰੋਂ ਖਿੱਚੇ ਨਾ।
ਬਾਬਾ, ਆਪਾਂ ਨਾਲ ਟਰਾਲੀ ਕੀ ਕਰੂਗੀ?
ਅੱਛਾ, ਪੂਰਾ ਹੌਸਲਾ ਫਿਰ ਹੈ।
ਹਾਂ।
ਤੇ ਪਹਿਲਾਂ ਕਿੰਨੇ ਦਿਨ ਦਾ ਆਏ ਸੀ ਦਿੱਲੀ ਅੰਦੋਲਨ 'ਚ ਜੀ?
ਪਹਿਲਾਂ ਪੂਰਾ ਸਾਲ ਜਿਹੜਾ ਜਿੰਨਾ ਚਿਰ ਚੱਲਿਆ ਅੰਦੋਲਨ, ਓਨਾ ਚਿਰ ਰਹੀ।
ਤੇ ਲੱਗਦਾ ਐਤਕੀ ਮੋਰਚਾ ਫਤਿਹ ਫਿਰ?
ਕਰੂਗਾ ਮਹਾਰਾਜ ਕਰੂਗਾ, ਦਸਵੇਂ ਪਾਤਸ਼ਾਹ ਕਰੂਗਾ, ਜਿਹਦਾ ਨਿਸ਼ਾਨ ਲਾਇਆ ਅੱਗੇ।
ਹੂੰ। ਅੱਗੇ ਤਾਂ ਨਿਸ਼ਾਨ ਦੀ ਵੀ ਕਹਿੰਦੇ ਸੀਗੇ ਵੀ ਨਾ ਲਾਓ ਕਰਦੇ ਸੀਗੇ।
ਅਸੀਂ ਤਾਂ ਲਾ ਕੇ ਲਿਆਏ ਹਾਂ।
ਪਹਿਲਾਂ ਵੀ ਲਾ ਕੇ ਲੈ ਕੇ ਸੀ ਉਦੋਂ ਵੀ। ਮਹਾਰਾਜ ਦੀ ਅਗਵਾਈ ਹੈ, ਹੈਂ?
ਹੂੰ।
ਤੇ ਮ- ਜਿਵੇਂ ਕਹਿੰਦੇ ਆ ਵੀ ਕਹਿੰਦੇ ਵੀ ਸੜਕਾਂ ਰੋਕ ਲੈਂਦੇ ਆ, ਇਹ ਤਾਂ ਅੱਤਵਾਦੀ ਕਹਿੰਦੇ ਸੀ ਪਹਿਲਾਂ ਤਾਂ।
ਇਹ ਤਾਂ ਪਹਿਲਾਂ ਲਾ ਤੋਂ ਹੀ ਬਣੀ ਆਈ ਆ। ਇਹ ਤਾਂ ਜਦੋਂ ਦੁਨੀਆ ਸਾਜੀ ਨਾ ਉਦੋਂ ਦੀ ਤੁਰੀ ਆਈ ਇਸ ਕੰਮ ਨੂੰ ਤਾਂ।
ਹੂੰ।
ਦਸਵੇਂ ਪਾਤਸ਼ਾਹ ਵੇਲੇ ਵੀ ਸੀਗਾ ਤੇ ਹੁਣ ਵੀ ਉਹੀ ਕੰਮ ਚੱਲੀ ਜਾਂਦਾ। ਇਹ ਬੁੱਚੜ ਸਰਕਾਰਾਂ ਆ ਗਈਆਂ।
ਤੇ ਅ, ਜਿਵੇਂ ਬੀਐਸਐਫ ਹੈ, ਬਾਰਡਰ ਸਿਕਿਉਰਿਟੀ ਫੋਰਸ ਹੈ, ਬਾਰਡਰ ਦੀ ਰੱਖਿਆ ਵਾਸਤੇ ਹੁੰਦੀ ਹੈ, ਉਹ ਖੜੀ ਕਰੀ ਖੜੇ ਆ ਅੱਗੇ ਲਿਆ ਕੇ।
ਬੀਐਸਸੀ ਆ, ਬੀਐਸਐਫ ਆ ਜੇ, ਸੀਆਰਪੀ ਆ ਜੇ। ਅੱਗੇ ਸੀਆਰਪੀ ਪੰਜਾਬ ਚ ਅੱਗੇ ਵੀ ਲੱਗੀ ਰਹੀ ਆ।
ਠੀਕ ਹੈ।
ਉਦੋਂ ਕੁਝ ਨਹੀਂ ਹੋਇਆ ਹੈਗਾ।
ਹੂੰ।
ਉਦੋਂ ਨੌਜਵਾਨ ਹੀ ਮਾਰਿਆ। ਹੁਣ ਬਾਰਡਰ ਸਿਕਿਉਰਿਟੀ ਬੋਰਡ ਲੱਗ ਜੂ, ਅਸੀਂ ਬਾਰਡਰ ਤੋਂ ਹੀ ਆਏ।
ਠੀਕ ਹੈ।
ਫਾਜ਼ਿਲਕਾ ਜ਼ਿਲ੍ਹਾ ਸਾਡਾ।
ਤੇ ਤੁਸੀਂ ਤਾਂ ਫਿਰ ਫੌਜ ਨਾਲ ਤੁਹਾਡੇ ਤਾਂ ਵਾਹ ਪੈਂਦਾ ਹੀ ਰਹਿੰਦਾ ਹੈ ਨਾ?
ਉਹ ਹੀ ਵਾਹ ਦਾ ਛਿੱਤਰ ਛਿੱਤਰ ਤਾਂ ਹੁੰਨੇ ਆ।
ਅੱਛਾ।
ਤੇ ਕਿਹੜਾ ਪਿੰਡ ਆ ਬਾਬਾ ਜੀ?
ਮੁਰਾਦ ਵਾਲਾ ਦਲ ਸਿੰਘ।
ਮਿਲਦੇ ਆ ਫਿਰ ਦਿੱਲੀ ਉੱਥੇ ਆਉਣੇ ਆ?
ਆਓ ਆਓ।
ਕਿੰਨੇ ਕਿ ਤੁਹਾਡੀ ਟੀਮ ਦੇ ਨਾਲ ਹੈਗੇ ਆ ਮੈਂਬਰ ਇੱਥੇ?
ਹੈਗੇ ਆ ਪੱਚੀ ਤੀਹ ਬੰਦੇ ਆ।
ਪੱਚੀ ਤੀਹ ਜਣੇ ਆ?
ਹਾਂ।
ਤੇ ਉਹ ਤਾਂ ਸੱਠ ਲਈ ਫਿਰਦੇ ਆ ਫਾਰਮ, ਪਿੱਛੇ ਨਾ ਰਹਿ ਜੂ ਰਲਜੂ ਨਾਲ।
ਇਹ ਤਾਂ ਅਸੀਂ ਤਾਂ ਹੌਲੀ ਤੋਰ ਕੇ ਲਿਆਏ, ਸਮਝ ਮੈਂ ਕਿਸੇ ਚੜ੍ਹ ਨਾ ਜਾਵੇ।
ਅੱਛਾ, ਪੂਰੀ ਰੇਸ ਲਵਾਉਣੀ ਹੈ ਫਿਰ।
ਹਾਂ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।